ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਮੈਂ ਪਹੁੰਚ ਗਿਆ ਜਰਮਨ ਤੇ ਹੁਣ ਆਪਾਂ ਚੱਲਾਂਗੇ ਜਿੱਥੇ ਲੋਡਿੰਗ ਕਰਨੀ ਨਾ, ਉਹ ਲੋਕੇਸ਼ਨ ਨੂੰ ਤੁਰਦੇ ਹਾਂ। ਤੇ ਟਾਈਮ ਰਾਤ ਦਾ 1 ਵਜ ਚੱਲਿਆ। ਸਵੇਰ ਨੂੰ ਮੈਂ ਪਹੁੰਚ ਜਾਣਾ, 8 ਵਜੇ ਹੋਣੀ ਕੰਪਨੀ ਓਪਨ। ਤੇ ਜੁੜੇ ਰਹੋ ਮੇਰੇ ਬਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਐਂਟਰ ਹੋ ਗਿਆ ਆਪਣਾ ਸ਼ਿਪ, ਲਾਈਟਾਂ ਦਿਖਣ ਲੱਗ ਪਈਆਂ। ਹੁਣ ਚੱਲਦੇ ਹਾਂ ਆਪਾਂ ਆਪਣੀ ਗੱਡੀ ਵੱਲ। ਆਪਾਂ ਦੋਸਤੋ ਪਹੁੰਚ ਗਏ ਆਪਣੇ ਟਰੱਕ 'ਚ। ਇੱਥੇ ਰੇਂਜ ਹੈ ਨਹੀਂ ਅਜੇ, ਲੋਕੇਸ਼ਨ ਲਾ ਕੇ ਦੇਖਣਾ ਵੀ ਕਿੰਨਾ ਕਿਲੋਮੀਟਰ ਹੈ, ਕਿੰਨਾ ਟਾਈਮ ਲੱਗਣਾ। ਦੇਖਦੇ ਹਾਂ ਉਸ ਹਿਸਾਬ ਨਾਲ ਬਾਹਰ ਖੜ੍ਹ ਕੇ ਕੁਛ ਬਣਾ ਕੇ ਖਾ ਕੇ ਫਿਰ ਤੁਰਦੇ ਹਾਂ ਅੱਗੇ ਨੂੰ। ਮੈਂ ਬਾਹਰ ਪਾਰਕਿੰਗ 'ਚ ਖੜ੍ਹ ਕੇ ਕੁਛ ਖਾਣੇ ਨੂੰ ਬਣਾਇਆ ਕਰਦਾ। 1:30 ਵੱਜ ਗਿਆ, ਖਾ ਪੀ ਕੇ ਚੱਲਦੇ ਹਾਂ। ਬਾਹਰ ਨਿਕਲ ਗਏ ਵੇ ਆਪਾਂ ਦੋਸਤੋ, ਖਾ ਪੀ ਲਿਆ। ਟਾਈਮ ਹੋਏ 2:15 ਤੇ ਆਪਾਂ ਹੁਣ ਸ਼ਿਫਟ ਲੱਗੇ ਸਟਾਰਟ ਕਰਨ। 400 ਕਿਲੋਮੀਟਰ ਹੈ ਇੱਥੇ ਦੇ, 5 ਘੰਟੇ 15 ਮਿੰਟ ਲੱਗਣੇ। ਇੱਕ 45 ਮਿੰਟ ਦੀ ਬ੍ਰੇਕ ਲੈਵਾਂਗੇ ਵਿੱਚ ਤੇ ਫਿਰ ਅਸੀਂ 8 ਕੁ ਵਜੇ ਤੱਕ ਪਹੁੰਚ ਜਾਵਾਂਗੇ ਉੱਥੇ। ਲੋਡ ਕਰਕੇ ਫਿਰ ਦੇਖਦੇ ਹਾਂ ਅਗਲਾ ਪ੍ਰੋਸੈਸ। 404 ਕਿਲੋਮੀਟਰ, 5 ਘੰਟੇ 5 ਮਿੰਟ ਲੱਗਣੇ। ਦੋਸਤੋ, ਦਿਨ ਚੜ੍ਹਨ ਲੱਗ ਪਿਆ। ਸਫ਼ਰ ਅਸੀਂ ਕੱਢਤਾ 250 ਕਿਲੋਮੀਟਰ, 140 ਕਿਲੋਮੀਟਰ ਰਹਿ ਗਿਆ। ਤੇ ਹੁਣ ਲੈਵਾਂਗੇ ਆਪਾਂ 45 ਮਿੰਟ ਦੀ ਬ੍ਰੇਕ, ਫਿਰ ਉਹਦੇ ਬਾਅਦ ਅੱਗੇ ਨੂੰ ਤੁਰਾਂਗੇ। ਢੱਡਰੀਆਂ ਬਾਬਾ ਸੁਣਿਆ ਕਰਦਾ, 2 ਘੰਟੇ ਵਾਲਾ ਲਾਇਆ ਵਾ ਉਹਦਾ, ਚੱਲਿਆ ਕਰਦਾ ਹੁੰਦਾ ਕੀਰਤਨ।
ਆਪਾਂ ਲੈ ਲਈ 45 ਮਿੰਟ ਦੀ ਬ੍ਰੇਕ, ਅੱਧਾ ਘੰਟਾ ਸੋ ਵੀ ਲਿਆ ਮੈਂ, ਕੁਛ ਖਾ ਪੀ ਵੀ ਲਿਆ। ਹੁਣ ਚੱਲਦੇ ਹਾਂ ਆਪਾਂ ਆਪਣੀ ਲੋਡਿੰਗ ਵਾਲੀ ਜਗ੍ਹਾ। 117 ਕਿਲੋਮੀਟਰ ਰਹਿ ਗਿਆ। ਆਪਣਾ ਲੋਡ ਹੋ ਗਿਆ ਟਰੱਕ, ਇਹ ਲੋਡ ਕੀਤਾ ਇੱਥੇ। ਤੇ ਹੁਣ ਆਪਾਂ ਸਾਈਡ ਗਟਰ ਲਾ ਕੇ ਕੰਪਨੀ ਲੋਡ ਕੀਤਾ, ਇਹ ਚੀਜ਼ ਲੋਡ ਕੀਤੀ। ਆਪਾਂ ਹੁਣ ਚੱਲੇ ਪਾਰਕਿੰਗ ਚ ਨੂੰ, ਹੈਗੀ 83 ਕਿਲੋਮੀਟਰ। ਉੱਥੇ ਇੱਕ ਡਰਾਈਵਰ ਦਾ ਕਾਰਡ ਫੜਾਉਣਾ ਡੀਜ਼ਲ ਵਾਲਾ। ਇਹ ਕੰਪਨੀ 'ਚ ਮੈਂ ਲੋਡ ਕੀਤਾ ਟਰੱਕ। ਇਹ ਹੈ ਜੀ ਜਰਮਨ ਦੇ ਪਿੰਡ। ਇਹ ਆ ਗਿਆ ਜੀ ਫਾਟਕ, ਆ ਲੰਘ ਗਈ ਟ੍ਰੇਨ। ਇੱਧਰ ਸਾਈਕਲਾਂ ਵਾਸਤੇ ਫਾਟਕ ਲਾਇਆ ਵਾ, ਦੇਖ ਲਓ। ਆਪਾਂ ਫੇਰ ਵੜ ਗਏ ਜਰਮਨ ਦੇ ਪਿੰਡਾਂ 'ਚ। ਪਾਰਕਿੰਗ ਕੋਲ ਪਹੁੰਚਣੇ ਵਾਲਾ ਹੈ, ਉੱਧਰ ਦੇ ਮੇਨ ਹਾਈਵੇ ਬਲੋਕ ਤਾ, ਤੇ ਮੈਂ ਪਿੰਡਾਂ ਵਾਲਾ ਫੜ ਲਿਆ ਫੇਰ ਰਸਤਾ। 5 ਕਿਲੋਮੀਟਰ ਰਹਿ ਗਿਆ। ਉੱਧਰ ਜਾਮ ਜੂਮ ਲੱਗਿਆ ਵਾ ਉਹਦਾ। ਆਪਾਂ ਪਾਰਕਿੰਗ 'ਚ ਪਹੁੰਚ ਗਏ, ਹਜੇ ਉਹ ਟਰੱਕ ਨਹੀਂ ਆਇਆ ਜਿਹਨੂੰ ਕਾਰਡ ਫੜਾਉਣਾ। ਤੇ ਹੁਣ ਆਪਾਂ ਕਰਦੇ ਆਂ ਆਰਾਮ, ਕੋ ਬਣਾ ਕੇ ਖਾਂਦੇ ਆਂ। ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਿਫਟ ਕਰਤੀ ਸਟਾਰਟ, 4 ਵੱਜ ਗਏ। ਮੈਂ ਇਸ ਟਾਈਮ ਹੈਗਾ ਜਰਮਨ। ਪਹਿਲਾ ਅੱਜ ਅਨਲੋਡ ਹੈਗਾ 450 ਕਿਲੋਮੀਟਰ, 10 ਵਜੇ ਪਹੁੰਚਣਾ ਵਾ। ਤੇ ਜੁੜੇ ਰਹੋ ਮੇਰੇ ਸਫ਼ਰ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਖੜ੍ਹੇ ਬ੍ਰੇਕ ਲੈਣੇ ਨੂੰ 45 ਮਿੰਟ ਦੀ, ਤੇ ਹੁਣ ਰੋਟੀ ਪਾਣੀ ਛਕਦੇ ਆਂ। ਤੇ ਟਾਈਮ 8:30 ਹੋ ਗਏ। ਮੈਨੂੰ ਹੋ ਗਏ 9 ਮਿੰਟ ਖੜ੍ਹੇ ਨੂੰ, 45 ਮਿੰਟ 'ਚ ਲੈਣੀ ਰੈਸਟ। ਤੇ ਦੇਸੀ ਜਿਹੀ ਪਾਰਕਿੰਗ 'ਚ ਮਿਲੀ।
ਕੱਲ੍ਹ ਬਣਾਏ ਤੇ ਆਲੂ ਮਟਰ, ਆਲੂ ਮਟਰਾਂ ਨਾਲ ਖਾਂਦੇ ਹਾਂ ਰੋਟੀ। ਆਪਾਂ 45 ਮਿੰਟ ਦਾ ਪੋਜਾ ਲੈ ਕੇ ਤੁਰ ਪਏ ਤੇ ਅੱਜ ਦੇਖਦੇ ਕਿੰਨੀਆਂ ਡਿਲੀਵਰੀਆਂ ਦੇ ਆਉਂਦੀਆਂ। ਇਹ ਹੈਗਾ ਮੈਂ ਜਰਮਨ ਚ ਇਸ ਟਾਈਮ। ਜਰਮਨ ਦਾ ਟੈਂਪੂ। ਮੈਂ ਸਿਟੀ ਵਿੱਚ ਘੁੰਮਿਆ ਕਰਦਾ।
Go left on the roundabout and take the third. After 800 meters,
ਆਪਾਂ ਹੋਣ ਲੱਗੇ ਫਰਾਂਸ ਚ ਐਂਟਰ। ਇਹ ਲੱਗਿਆ ਫਰਾਂਸ ਦਾ board.
In 600 meters, take the exit towards Strasbourg Neuhof, Porte de Strasbourg.
ਲਗਭਗ ਹਰੇਕ ਕੰਟਰੀਆਂ ਦੀ ਪਾਣੀ ਹੋਈ ਹੁੰਦੀ main border.
Take the exit.
ਪਾਣੀਆਂ ਨਾਲੇ ਵੰਡ ਹੋਈ ਹੁੰਦੀ ਦੇਸ਼ਾਂ ਦੀ। ਆਪਾਂ ਦੂਜੀ ਜਗ੍ਹਾ ਪਹੁੰਚ ਗਏ ਵੇ ਅਨਲੋਡਿੰਗ ਕਰਨੇ ਨੂੰ। ਰੈਂਪ 'ਤੇ ਲਾਤਾ ਵਾ ਟਰੱਕ। ਇਹ ਕੰਪਨੀ ਆ। ਸੱਤ ਪੈਲਟ ਲਾਹਣੇ ਇੱਥੇ। ਆਪਾਂ ਦੂਜਾ ਅਨਲੋਡ ਕਰਕੇ ਆਇਆ, ਤੀਜੇ ਨੂੰ ਤੁਰ ਪਏ, ਲਾਸਟ ਹੈ ਇਹ। 16 ਕਿਲੋਮੀਟਰ ਰਹਿ ਗਿਆ ਇੱਥੇ ਦੇ। ਅੱਜ ਦੀ ਡਰਾਈਵ ਵੀ 8 ਘੰਟੇ ਹੋ ਜਾਣੀ ਤੇ ਲੋਡ ਆਊਗਾ ਤੇ ਕੱਲ੍ਹ ਨੂੰ ਜਾਵਾਂਗੇ। ਅੱਜ ਦਾ ਮੋਰਚੇ ਫਤਿਹ ਹੋ ਜਾਣਾ। ਇਹ ਮੱਕੀ ਆ ਖੜੀ ਵੀ ਆਲਾ ਦੁਆਲਾ। ਇਸ ਟਾਈਮ ਮੈਂ ਫਰਾਂਸ ਵਿੱਚ ਆ। ਦੋਸਤੋ, ਦੇਖੋ ਕਿੰਨਾ ਸੋਹਣੇ ਲੱਗਦੇ ਫੁੱਲ। ਧੁੱਪ ਐਨ ਚੜ੍ਹੀ ਵੀ ਪੂਰੀ ਕੜਾਕੇਦਾਰ।
ਇਹ ਟ੍ਰੇਨ ਬਣਾਈ ਵੀ। ਹੋ ਗਿਆ ਪਿੰਡ ਕ੍ਰੋਸ। ਆਪਣਾ ਅੱਜ ਦਾ ਮੋਰਚਾ ਫਤਿਹ ਹੋਣ ਲੱਗਿਆ। ਲਾਸਟ ਅਨਲੋਡਿੰਗ ਹੈ। ਆਪਾਂ ਕਰ ਲਈ ਸ਼ੋਪਿੰਗ ਗਰੋਸਰੀ ਦੀ। ਗਰੋਸਰੀ ਕਰ ਲਈ ਆਪਾਂ, ਆਪਣਾ ਦਾਅ ਲੱਗ ਗਿਆ। ਹੁਣ ਆਪਾਂ ਚੱਲੇ ਪਾਰਕਿੰਗ 'ਚ ਨੂੰ। ਇਹ ਅੰਗੂਰਾਂ ਦੀਆਂ ਬੇਲਾਂ ਗਈਆਂ ਸਾਰੀਆਂ। ਆਪਾਂ ਪਰ ਮੁੱਲ ਲਏ, ਭਰੀਆਂ ਪਈਆਂ ਬੇਲਾਂ। ਪਿੰਡ ਦੀ ਐਂਟਰੀ ਇੰਨੀ ਖੂਬਸੂਰਤ ਹੁੰਦੀ ਨਾ, ਪਿੰਡ ਤਾਂ ਫਿਰ ਖੂਬਸੂਰਤ ਆਉਣਾ ਹੀ ਆ। ਇਹ ਘਾਹ ਕੁੱਤਣੇ ਵਾਲੀ ਮਸ਼ੀਨ। ਪੁਰਾਣੀਆਂ ਚੀਜ਼ਾਂ ਸੁੱਟਦੇ ਨਹੀਂ ਹੈਗੇ, ਇੱਦਾਂ ਸਜਾਵਟ ਵਾਸਤੇ ਪਿੰਡ 'ਚ ਰੱਖ ਦਿੰਦੇ।
In 300 meters, at the roundabout,
ਦੋਸਤੋ, ਇਹ ਬਲੌਗ ਦੀ ਇੱਥੇ ਸਮਾਪਤੀ ਤੇ ਸੋਮਵਾਰ ਨੂੰ ਆਪਣੀ ਲੋਡਿੰਗ ਹੈ ਤੇ ਹੁਣ 2-3 ਦਿਨ ਰੈਸਟ ਆ। ਆਪਾਂ ਪਾਰਕਿੰਗ।
ਤੇ ਗਰੋਸਰੀ ਵੀ ਕਰ ਲਈ, ਸਮਾਨ ਲੈ ਲਿਆ ਮੈਂ ਸਾਰਾ ਹੀ। ਉੱਥੇ ਹੈਗੀ ਜੀ ਕੋਲ ਮਾਰਕੀਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।